ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਸਾਰੇ ਭਰਾ ਜਰੂਰ ਕਰ ਦਿਓ। ਗੱਲ ਕਰਦੇ ਹਾਂ ਜਿਹੜੀ ਅੱਜ ਕੱਲ੍ਹ ਬੜੀ ਸੁਣਨ ਨੂੰ ਮਿਲਦੀ ਹੈ ਆਮ ਹੀ ਫਾਰਮਰਾਂ ਦੇ ਵਿੱਚ ਵੀ ਪਸ਼ੂ ਰੱਖਣੇ ਆ ਦੋ ਚਾਰ, ਆਪਣੇ ਕੋਲੇ ਥਾਂ ਥੋੜ੍ਹਾ, ਦੋ ਚਾਰ ਪਸ਼ੂ ਰੱਖਾਂਗੇ, ਰੱਖਾਂਗੇ ਚੰਗੀ ਬਰੀਡ ਦੇ, ਚੰਗੇ ਰਵੇ ਦੇ, ਤੇ ਐਵੇਂ ਆਪਾਂ ਕਟਰੂਆਂ ਬੱਛਰੂਆਂ ਨਾਲ ਜਾਂ ਫੰਡਰਾਂ ਨਾਲ ਬਰਾਂਡਾ ਨਹੀਂ ਭਰਨਾ ਹੈਗਾ। ਜੇ ਤੁਸੀਂ ਪਸ਼ੂਆਂ ਦੇ ਵਿੱਚੋਂ 2 ਰੁਪਏ ਕਮਾਉਣੇ ਆ, ਇਹ ਗੱਲ ਤੁਹਾਡੇ ਲਈ ਬਿਲਕੁਲ ਜਾਇਜ਼ ਆ ਤੇ ਸਹੀ ਆ। ਜੇ ਤੁਸੀਂ ਥੋੜ੍ਹੇ ਪਸ਼ੂਆਂ ਦੇ ਵਿੱਚੋਂ ਵੱਧ ਰੁਪਈਏ, ਵੱਧ ਮੁਨਾਫਾ ਕਮਾਉਣ ਲੱਗ ਗਏ, ਫੇਰ ਹੀ ਤੁਹਾਡੇ ਇਹ ਕੰਮ ਦੇ ਵਿੱਚ ਇੰਟਰਸਟ ਬਣੂਗਾ, ਸੁਭਾਅ ਬਣੂਗਾ, ਫੇਰ ਹੀ ਤੁਹਾਡਾ ਫਾਰਮ ਅੱਗੇ ਵਧੂਗਾ। ਕਿਉਂਕਿ ਜਦੋਂ ਤੁਸੀਂ ਥੋੜ੍ਹੇ ਪਸ਼ੂਆਂ ਦੇ ਵਿੱਚ ਚੰਗਾ ਮੁਨਾਫਾ ਲੈਣ ਲੱਗ ਗਏ, ਫੇਰ ਹੀ ਤੁਸੀਂ ਫਾਰਮ ਦੇ ਵਿੱਚ ਹੋਰ ਰੁਪਈਆ ਲਾਵੋਗੇ। ਉਹ ਜਦੋਂ ਤੁਸੀਂ ਰੁਪਈਆ ਰੀਇਨਵੈਸਟਮੈਂਟ ਕਰੋਗੇ ਆਪਦੇ ਫਾਰਮ ਦੇ ਵਿੱਚ, ਉਹ ਇਨਵੈਸਟਮੈਂਟ ਨੇ ਤੁਹਾਡਾ ਫਾਰਮ ਨੂੰ ਅੱਗੇ ਲੈ ਕੇ ਜਾਣਾ ਗਾ। ਕਈ ਭਰਾ ਦੋ ਚਿੱਤੀ 'ਚ ਹੁੰਦੇ ਨੇ, ਬਾਈ ਇਹ ਕੱਟੀ ਰੱਖੀਏ ਨਾ ਰੱਖੀਏ, ਦੋ ਚਿੱਤੇ ਜਿਹਾ ਮਨ, ਚੰਗਾ ਦੁੱਧ ਕੱਢ ਵੀ ਸਕਦੀ ਹੈ, ਨਹੀਂ ਵੀ ਕੱਢ ਸਕਦੀ। ਮੈਂ ਹਮੇਸ਼ਾ ਕਹਿਣਾ ਹੁੰਦਾ, ਜਿਹੜਾ ਪਸ਼ੂ ਤੁਹਾਨੂੰ ਡਾਊਟਫੁੱਲ ਲੱਗਦਾ ਵੀ ਸ਼ੱਕ ਦੀ ਨਿਗਾਹ ਦੇ ਵਿੱਚ ਲੱਗਦਾ ਵੀ ਕਰ ਵੀ ਸਕਦਾ, ਨਹੀਂ ਵੀ ਕਰ ਸਕਦਾ, ਤੁਸੀਂ ਉਹਨੂੰ ਵੇਚੋ, ਉਹਦੇ ਚੰਗੇ ਰੁਪਈਏ ਕਮਾਓ ਅਤੇ ਚੰਗੇ ਰੁਪਈਏ ਕਿਸੇ ਹੋਰ ਆਪਦੇ ਫਾਰਮ ਦੇ ਵਿੱਚ ਲਾਓ। ਜਿਹੜੇ ਪਸ਼ੂ 'ਤੇ ਤੁਹਾਨੂੰ 100% ਯਕੀਨ ਆ, ਤੁਹਾਨੂੰ ਸੈਟਿਸਫੈਕਸ਼ਨ ਮਿਲਦੀ ਹੈ ਪਸ਼ੂ ਦੇਖ ਕੇ ਵੀ ਹਾਂ ਇਹ ਪਸ਼ੂ ਰੱਖੇ ਦਾ ਆਪਣੇ ਫਾਰਮ ਦੇ ਵਿੱਚ ਸਕੋਪ ਹੈ, ਇਹਨੇ ਚੰਗਾ ਰਿਜ਼ਲਟ, ਚੰਗੀ ਪ੍ਰੋਡਕਸ਼ਨ ਦੇਣੀ ਆਪਣੇ ਫਾਰਮ ਦੇ ਵਿੱਚ, ਸਿਰਫ ਉਸੇ ਦੀ ਸੇਵਾ ਕਰੋ, ਉਸੇ 'ਤੇ ਧਿਆਨ ਦੇਵੋ, ਉਹਨੇ ਤੁਹਾਨੂੰ ਰਿਜ਼ਲਟ ਵੀ ਦੇਣਾ ਜਦੋਂ ਤੁਸੀਂ ਪ੍ਰੋਪਰ ਉਹ 'ਤੇ ਧਿਆਨ ਦੇਵੋਗੇ ਜੀ ਲਾ ਕੇ, ਫੇਰ ਹੀ ਤੁਹਾਡੇ ਫਾਰਮ ਦੇ ਵਿੱਚ ਚੰਗੇ ਐਨੀਮਲ, ਚੰਗੀ ਬਰੀਡ ਪੈਦਾ ਹੋਊਗੀ। ਬਹੁਤੇ ਭਰਾਵਾਂ ਦੇ ਸਵਾਲ ਹੁੰਦੇ ਨੇ ਬਾਈ ਪੈਸੇ ਲਾਉਣੇ ਆ, ਨਵੇਂ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨਾ ਹੈਗਾ, ਪੈਸੇ ਲੈ ਕੇ ਅੱਜ ਕੱਲ੍ਹ ਬਾਈ ਬਹੁਤ ਫਿਰਦੇ ਹੈਗੇ, ਬਹੁਤ ਨਵੇਂ ਮੁੰਡਿਆਂ ਦੇ ਵਿੱਚ ਹੁਣ ਜਨੂੰਨ ਆ, ਸ਼ੌਂਕ ਆ ਚੰਗੇ ਪਸ਼ੂ ਰੱਖਣ ਦਾ। ਲੋਕ ਗੁੱਟੀਆਂ ਦੀਆਂ ਗੁੱਟੀਆਂ ਪੈਸੇ ਲਈ ਫਿਰਦੇ ਨੇਗੇ, ਪਰ ਚੰਗੇ ਪਸ਼ੂ ਮਿਲਦੇ ਨਹੀਂ। ਚੰਗੇ ਪਸ਼ੂ ਅੱਜ ਕੱਲ੍ਹ ਵੇਚਣੋਂ ਹਟ ਗਏ ਲੋਕ, ਸਹੀ ਗੱਲ ਦੱਸਾਂ ਬਹੁਤੇ ਪਸ਼ੂ ਅੱਜ ਕੱਲ੍ਹ ਇੰਨੇ ਇੰਨੇ ਵੱਧ ਰੁਪਈਆਂ ਦੇ ਖਰੀਦ ਕੇ ਲੋਕ ਪਛਤਾਉਂਦੇ ਨੇਗੇ। ਆਪਦੇ ਯਕੀਨ ਵਾਲੇ ਬੰਦੇ ਤੋਂ ਪਸ਼ੂ ਖਰੀਦੋ, ਜਿਹਨੂੰ ਬਾਅਦ 'ਚ ਜੇ ਕੋਈ 19-21 ਹੁੰਦੀ ਆ, ਲਾਂਭਾ ਵੀ ਦਿੱਤਾ ਜਾਵੇ। ਦੂਜੀ ਗੱਲ, ਜਿਹੜੇ ਫਾਰਮਾਂ ਦੇ ਹੁਣ ਨਾਂ ਚੱਲ ਗਏ ਸੋਸ਼ਲ ਮੀਡੀਏ 'ਤੇ, ਉਹ ਫਾਰਮ ਵਾਲੇ ਬਾਈ ਹੁਣ ਨਿਰਾ ਪੁਰਾ ਵਪਾਰ ਕਰਨ ਲੱਗ ਗਏ। ਉਹਨਾਂ ਦਾ ਨਾਂ ਚੱਲ ਗਿਆ, ਉਹ ਪਸ਼ੂ ਕਿਸੇ ਹੋਰ ਫਾਰਮ 'ਚੋਂ ਲੈਂਦੇ ਨੇਗੇ ਅਤੇ ਆਪਦੇ ਫਾਰਮ 'ਚ ਲਿਆ ਕੇ ਵੇਚਦੇ ਨੇ ਅਤੇ ਆਪਦੇ ਫਾਰਮ ਦਾ ਜਿਹੜਾ ਨਾਂ ਚੱਲਦਾ ਉਹਦਾ ਰੇਟ ਅੱਡ ਲੈਂਦੇ ਨੇ। 2 ਲੱਖ ਦੀ ਗਾਂ ਖਰੀਦੀ ਹੈ ਅਤੇ 2.5 ਲੱਖ ਦੀ ਗਾਂ ਵਿਕਦੀ ਆ, ਕਿਉਂਕਿ ਉਹਨਾਂ ਦੇ ਫਾਰਮ ਦੇ ਵਿੱਚ ਪਸ਼ੂ ਖੜ੍ਹਾ ਸੋਹਣਾ ਲੱਗਦਾ, ਉਹਨਾਂ ਦਾ ਨਾਂ ਚੱਲਿਆ ਹੋਇਆ ਹੈਗਾ ਅਤੇ ਬਹੁਤੇ ਭਰਾ ਆਪਣਾ ਯਕੀਨ ਵੀ ਕਰ ਲੈਂਦੇ ਨੇ ਉਹ ਗੱਲਾਂ 'ਤੇ। ਇਹ ਗੱਲਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਮੋਟਾ ਸੋਚਣਾ ਚਾਹੀਦਾ ਵੀ ਪਸ਼ੂ ਕਿਉਂ ਵੇਚ ਰਹੇ ਨੇ, ਚੰਗਾ ਪਸ਼ੂ ਕਿਹੜਾ ਵੇਚਦਾ, ਉਹ ਆਪਾਂ ਨੂੰ ਇਹ ਗੱਲ ਦਾ ਪਤਾ ਹੀ ਆ ਭਲੀ ਭਾਂਤੀ। ਬਾਕੀ ਕੋਈ ਹੋਰ ਸਵਾਲ ਜਵਾਬ ਹੋਵੇ, ਉਹ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਕਰਿਓ। ਧੰਨਵਾਦ ਆ ਤੁਹਾਡਾ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਬਾਕੀ ਜਿਹੜੇ ਭਰਾ ਫੋਨ ਕਾਲ ਕਰਦੇ ਹੁੰਦੇ ਆ, ਸੌਰੀ ਉਹਨਾਂ ਵਾਸਤੇ, ਕਈ ਵਾਰ ਫੋਨ ਨਹੀਂ ਚੱਕੇ ਜਾਂਦੇ। ਅਤੇ ਧੰਨਵਾਦ ਤੁਹਾਡਾ।